ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਆਈ.ਪੀ.ਐਸ, ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੀ ਹਦਾਇਤਾਂ ਤੇ ਸ਼੍ਰੀ ਵਿਸ਼ਾਲਜੀਤ ਸਿੰਘ, ਏਡੀਸੀਪੀ 1 ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਪ੍ਰਵੇਸ਼ ਚੋਪੜਾ, ਏਸੀਪੀ ਸਾਊਥ ਅੰਮ੍ਰਿਤਸਰ ਦੀ ਨਿਗਰਾਨੀ ਹੇਠ ਇੰਸਪੈਕਟਰ ਰਜਿੰਦਰ ਸਿੰਘ, ਮੁੱਖ ਅਫਸਰ ਥਾਣਾ ਸੁਲਤਾਨਵਿੰਡ ਅੰਮ੍ਰਿਤਸਰ ਦੀ ਪੁਲਿਸ ਪਾਰਟੀ ਏਐਸਆਈ ਵਿਕਰਮਜੀਤ ਸਿੰਘ ਸਮੇਤ ਸਾਥੀ ਕਰਮਚਾਰੀਆਂ ਵੱਲੋਂ ਨਜਾਇਜ਼ ਸ਼ਰਾਬ ਤੇ ਪਾਬੰਦੀਸ਼ੁਦਾ ਚਾਈਨੀਜ਼ ਗੱਟੂ ਸਮੇਤ ਇੱਕ ਵਿਅਕਤੀ ਨੂੰ ਕੀਤਾ ਕਾਬੂ। ਫੜੇ ਗਏ ਮੁਲਜ਼ਮ ਦੀ ਪਛਾਣ ਗਗਨਦੀਪ ਸਿੰਘ ਵਾਸੀ ਨਿਊ ਸ਼ਹੀਦ ਊਧਮ ਸਿੰਘ ਨਗਰ ਅੰਮ੍ਰਿਤਸਰ, ਹਾਲ ਗੁਰੂ ਨਾਨਕ ਐਵੀਨਿਊ, ਭਾਈ ਮੰਝ ਸਿੰਘ ਰੋਡ, ਕੋਟ ਮਿੱਤ ਸਿੰਘ, ਸੁਲਤਾਨਵਿੰਡ ਅੰਮ੍ਰਿਤਸਰ ਵਜੋਂ ਹੋਈ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਉੱਤੇ ਕੰਮ ਕਰਦਿਆਂ ਕਿ ਜਿਹੜੇ ਵੀ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਦੇ ਨੇ, ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਤੇ ਨਕੇਲ ਕੱਸਣ ਦੇ ਵਿੱਚ ਸਾਡੇ ਐਸਐਚਓ ਸੁਲਤਾਨਵਿੰਡ ਰਜਿੰਦਰ ਸਿੰਘ ਅਤੇ ਸ੍ਰੀ ਪ੍ਰਵੇਸ਼ ਚੋਪੜਾ, ਏਸੀਪੀ ਸਾਊਥ, ਇਹਨਾਂ ਦੀ ਟੀਮ ਨੇ ਇੱਕ ਦੋਸ਼ੀ ਗਗਨਦੀਪ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਊਧਮ ਸਿੰਘ ਨਗਰ, ਇਸ ਨੂੰ ਕਾਬੂ ਕੀਤਾ। ਇਸ ਕੋਲੋਂ ਜਿਹੜਾ ਆਪਣੀ ਚਾਈਨਾ ਡੋਰ, ਜਿਹੜੀ ਬਹੁਤ ਹੀ ਮਾਰੂ ਇੱਕ ਸਟਿੰਗ ਆ, ਜਿਨ੍ਹਾਂ ਦੇ ਨਾਲ ਕਾਫੀ ਹਾਦਸੇ ਜਿਹੜਾ ਪਤੰਗਬਾਜ਼ੀ ਦੇ ਸੀਜ਼ਨ ਦੇ ਦੌਰਾਨ, ਲੋਹੜੀ ਬਸੰਤ ਦੇ ਦੌਰਾਨ ਤੇ ਹੋਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਹੋ ਰਹੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸਦਿਆਂ ਇਹਨਾਂ ਇਸ ਦੋਸ਼ੀ ਨੂੰ ਕਾਬੂ ਕੀਤਾ। ਇਸ ਕੋਲੋਂ 54 ਜਿਹੜੇ ਗੱਟੂ ਆ ਇਸ ਮਾਰੂ ਡੋਰ ਦੇ, ਉਹ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਜਦੋਂ ਇਸ ਦੀ ਹੋਰ ਸਰਚ ਕੀਤੀ ਗਈ ਤੇ ਇਹ ਜਿਹੜਾ ਨਜਾਇਜ਼ ਜਿਹੜੀ ਅੰਗਰੇਜ਼ੀ ਸ਼ਰਾਬ ਆ, ਉਸ ਦਾ ਵੀ ਇਹ ਕੰਮ ਕਰਦਾ ਸੀਗਾ, ਉਸ ਦੀ ਤਸਕਰੀ ਵੀ ਕਰਦਾ ਸੀਗਾ ਤੇ ਇਸ ਦੇ ਕੋਲੋਂ ਉਸ ਦੀ ਸਰਚ ਦੌਰਾਨ 78 ਬੋਤਲਾਂ ਅਲੱਗ-ਅਲੱਗ ਮਾਰਕੇ ਦੀਆਂ ਜਿਹੜੀਆਂ ਅੰਗਰੇਜ਼ੀ ਸ਼ਰਾਬ ਦੀਆਂ ਬਰਾਮਦ ਹੋਈਆਂ। ਇਸ ਦੀ ਅਰੈਸਟ ਪਾ ਕੇ ਜਿਹੜੀ ਹੈ ਤਫਤੀਸ਼ ਸਾਡੇ ਵੱਲੋਂ ਮੁਕੱਦਮਾ ਨੰਬਰ 118 28725 ਅੰਡਰ ਸੈਕਸ਼ਨ 61(1)(14) ਤੇ 223 ਬੀਐਨਐਸ ਦੇ ਤਹਿਤ ਜਿਹੜਾ ਥਾਣਾ ਸੁਲਤਾਨਵਿੰਡ ਵਿੱਚ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਸ ਦੇ ਜਿਹੜੇ ਫਾਰਵਰਡ ਬੈਕਵਰਡ ਲਿੰਕ ਆ, ਜਿਹੜੇ ਇਹ ਡੋਰ ਦੇ, ਇਹ ਕਿੱਥੋਂ ਆਈ ਹੈ ਤੇ ਕਿਹਨਾਂ ਵੱਲੋਂ ਆਈ ਹੈ, ਉਹ ਸਭ ਸਾਰਿਆਂ ਸਬੰਧ ਦੇ ਵਿੱਚ ਜਿਹੜੀ ਹੈ ਤਸਦੀਕ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਹੋਰ ਦੋਸ਼ੀ ਵੀ ਜਿਹੜੇ ਅੱਗੇ ਟਰੇਸ ਕੀਤੇ ਜਾਣਗੇ।